ਸੋ ਮਿੱਤਰੋ, ਇਹ ਹੈ ਜੈਗੁਆਰ, ਬਹੁਤ ਹੀ ਪੁਰਾਣਾ ਮਾਡਲ ਆ, ਬਹੁਤ ਹੀ ਵਧੀਆ ਕੰਡੀਸ਼ਨ ਵਿੱਚ ਆ ਇਹ। ਬਲੈਕ ਕਲਰ ਬਹੁਤ ਜ਼ਿਆਦਾ ਸੋਹਣਾ ਏ ਤੇ ਜਦੋਂ ਸਟਾਰਟ ਕਰੀਦਾ ਏ ਤੇ ਇਹ ਵਾਲਾ ਇਹ ਡੰਡਾ ਵੇਖਿਓ ਉੱਪਰ ਨੂੰ ਜਾਂਦਾ। ਚੈੱਕ ਕਰੋ ਮਿੱਤਰੋ। ਕਿੰਨਾ ਮਾਡਲ ਹੈ ਵੀਰੇ? ਕਿਆ ਮਾਡਲ?
ये दो हज़ार तीन।
ਦੋ ਹਜ਼ਾਰ ਤਿੰਨ ਮਾਡਲ। ਅੰਦਰ ਦਾ ਚੈੱਕ ਕਰ ਸਕਦੇ ਹੋ ਤੁਸੀਂ, ਸੋਚ ਚੈੱਕ ਕਰੋ, ਜਿਵੇਂ ਜਹਾਜ਼ ਦੇ ਨਹੀਂ ਹੁੰਦੇ। ਬਹੁਤ ਵਧੀਆ ਕੰਡੀਸ਼ਨ ਰੱਖੀ ਹੈ, ਦੋ ਹਜ਼ਾਰ ਤਿੰਨ ਮਾਡਲ ਆ। ਅੱਜ ਕੱਲ੍ਹ ਇਹੋ ਜਿਹੀਆਂ ਗੱਡੀਆਂ ਨਹੀਂ ਮਿਲਦੀਆਂ ਇੰਡੀਆ ਵਿੱਚ, ਪਰ ਕੁਵੈਤੀਆਂ ਨੇ ਬਹੁਤ ਸਾਂਭ ਕੇ ਰੱਖੀਆਂ ਏ। ਤੇ ਵੀਰ ਸਾਡਾ ਧਵਾਉਣ ਚੱਲਿਆ ਇਹ ਗੱਡੀ, ਕਹਿੰਦਾ ਗੰਦੀ ਹੋਈ ਆ। ਇਹਦਾ ਬੋਨਟ ਵੀ ਨਾ ਇਸ ਸਾਈਡ ਤੋਂ ਖੁੱਲਦਾ ਏ, ਇਸ ਸਾਈਡ ਤੋਂ ਖੋਲ ਕੇ ਦਿਖਾਓਗੇ? ਦੇਖੋ ਮੈਨੂੰ ਚੈੱਕ ਕਰ ਸਕਦੇ, ਬਹੁਤ ਵਧੀਆ ਕੰਡੀਸ਼ਨ ਰੱਖੀ ਹੈ। ਪਿੱਛੇ ਵੀ ਵੇਖ ਸਕਦੇ ਹੋ ਤੁਸੀਂ, ਬਹੁਤ ਘੱਟਾ ਪਿਆ ਹੈ। ਦੇਖੋ ਮਿੱਤਰੋ, ਹੁਣ ਗੱਡੀ ਬੰਦ ਕੀਤੀ ਹੈ ਤੇ ਇਹ ਆਟੋਮੈਟਿਕਲੀ ਥੱਲੇ ਚੱਲ ਜੂਗਾ। ਚਲੋ okay brother, thank you so much.